ਮਾਰਕੀਟ ਗਏ ਜੀ, ਮਾਰਕੀਟ ਤੋਂ ਚਕੌਰੀਆਂ ਫੜ ਕੇ ਲੈ ਕੇ ਆਏ ਜੀ ਤੇ ਪਾਨੀਆਂ ਨਾਲ ਖਾਣ ਵਾਸਤੇ।
ਮੀਆਂ ਝਾਤ ਤਾਂ ਹੋ ਗਿਆ ਨਾ, ਦਾੜੀ ਛੋਟੀ ਹੁੰਦੀ ਹੈ ਨਾ, ਤੇ ਵਿੱਚ ਧੌਲੇ ਚਮਕਣ ਲੱਗ ਜਾਂਦੇ ਆ।
ਕਿਸ਼ਾ
ਲੀਚੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ 9 ਵੱਜ ਗਏ ਆ ਤੇ ਅੱਜ ਹੈਗਾ ਜਿਮ ਦੇ ਵਿੱਚ ਆਪਣਾ ਕਾਰਡੀਓ ਦਾ ਸੈਸ਼ਨ। ਕੱਲ ਵਾਂਗ ਧੁੰਦ ਅੱਜ ਵੀ ਬਹੁਤ ਪਈ ਹੋਈ ਆ। ਜਿੱਦਾਂ ਆਪਾਂ ਆਪਣੇ ਕਹਿ ਦਿੰਦੇ ਆ ਵੀ ਮੀਂਹ ਵਾਂਗ ਧੁੰਦ ਗਿਰਦੀ ਆ, ਬਸ ਉਹੀ ਮਿੱਤਰੋ ਗੱਲਬਾਤ ਹੈ, ਮੀਂਹ ਵਾਂਗ ਧੁੰਦ ਗਿਰਦੀ ਆ। ਆ ਦੇਖੋ ਇੱਧਰ ਆ ਵੀ ਚੀਜ਼ਾਂ ਸਾਰੀਆਂ ਐਨ ਮੂਸੇ ਵਾਲੇ ਗਾਣੇ ਗਾਣਾ ਵੀ ਤਿਪਕਦੀਆਂ ਤਿਪਕਦੀਆਂ ਟੀਨਾ। ਤੇ ਇੱਕ ਗੱਲ ਹੋਰ ਹੈ, ਜਿੰਨੀ ਨਾ ਤਰੇਲ ਪੈਂਦੀ ਸ਼ਾਮ ਨੂੰ ਜਾਂ ਰਾਤ ਨੂੰ, ਉਨੀ ਉਹ ਦਿਨ ਦੇ ਵਿੱਚ ਧੁੱਪ ਵੀ ਵੱਧ ਹੁੰਦੀ ਆ, ਫਿਰ ਠੰਡ ਸ਼ਾਮ ਨੂੰ ਬਹੁਤ ਜ਼ਿਆਦਾ ਹੋ ਜਾਂਦੀ ਆ। ਸਾਰੀ ਗੱਡੀ ਦੇ ਉੱਤੇ ਐਨ ਬੂੰਦਾਂ ਹੀ ਬੂੰਦਾਂ ਪਈਆਂ ਤਰੇਲ ਦੀਆਂ। ਜੇ ਆਪਾਂ ਗੱਲ ਕਰੀਏ ਟੈਂਪਰੇਚਰ ਦੀ, ਅੱਜ ਟੈਂਪਰੇਚਰ ਕਿੰਨਾ ਹੈ ਤੁਹਾਨੂੰ ਉਹ ਵੀ ਦਿਖਾ ਦਿੰਦੇ ਮਿੱਤਰੋ ਕਿੰਨਾ। ਬੱਲੇ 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 ਬੱਲੇ, 3.5 ਡਿਗਰੀ ਟੈਂਪਰੇਚਰ। ਉਹ ਦੇਖੋ ਮਿੱਤਰੋ, ਤੇ ਸਾਡੇ ਇੱਧਰ ਪਾਸੇ ਪਹਾੜ ਨੇ, ਉਹ ਦੇਖੋ ਤਾਂ ਸਾਰੀ ਉਹ ਨਾ ਬਹੁਤ ਸਿਰਫ ਗੱਡੀਆਂ ਦੇ, ਕਾਲੀਆਂ ਗੱਡੀਆਂ ਦੇ ਗਾਹਾਂ ਜਾ ਕੇ ਸਾਰੀ ਧੁੰਦ ਪਈ ਵੀ। ਇੱਥੋਂ ਦਾ ਕੈਮਰਾ ਸ਼ਾਇਦ ਪੂਰਾ ਨਹੀਂ ਦਿਖਾਉਂਦਾ, ਪਰ ਖੁੱਲੀਆਂ ਅੱਖਾਂ ਦੇ ਨਾਲ ਨਾ ਪੂਰਾ ਦਿਖਦਾ ਵੀ, ਐਨ ਕੁਝ ਵੀ ਨਹੀਂ ਦਿਖਦਾ ਹੈਗਾ। ਵਾਹਿਗੁਰੂ ਵਾਹਿਗੁਰੂ। ਆਹ ਵਾਲਾ ਸ਼ਡਿਊਲ ਆਪਣਾ ਕਰੋ ਚੈੱਕ। ਆਹ ਵਾਲੀ ਮਸ਼ੀਨ ਤੇ ਚੜ੍ਹ ਕੇ ਭੱਜਣ ਵਾਲੀ ਤੇ ਇਹ ਤੇ ਭੱਜਣਾ ਆਪਾਂ ਨੇ। ਜਿਹੜੀ ਆਪਣੀ ਆਹ ਚੀਜ਼ ਹੈ ਪਰਖਣੀ ਹੈ, ਚੜ੍ਹਾਈ ਰੱਖਣੀ ਹੈ 6 ਪੁਆਇੰਟ ਤੇ 8 ਕਿਲੋਮੀਟਰ ਪ੍ਰਤੀ ਘੰਟੇ ਰਫ਼ਤਾਰ ਕੇ ਭੱਜਣਾ ਹੈ, 1.5 ਮਿੰਟ ਦੀ ਰੈਸਟ ਹੈ। ਫਿਰ ਆਪਣੇ ਡੰਡ ਨੇ 3 ਸੈੱਟ 10 ਤੋਂ 15, ਤੇ ਫਿਰ ਆਪਣੇ ਹੈਗੇ ਆ ਮਤਲਬ ਮਸ਼ੀਨ 'ਤੇ ਸਪਲਿਟਾਂ ਲਾਉਣੀ ਆਪਾਂ ਨੇ 2-2 ਮਿੰਟ ਲਗਾਤਾਰ 2 ਮਿੰਟ ਭੱਜਣਾ, ਸਪਲਿਟ ਲਾਉਣੀ ਆ। ਤੇ ਫਿਰ 4 ਸੈੱਟ ਇਹਦੇ ਆ, ਤੇ ਫਿਰ ਡੰਡ ਆ ਗਏ ਆਪਣੇ, 4 ਸੈੱਟ ਡੰਡਾਂ ਦੇ ਹੋ ਗਏ। ਫਿਰ ਆਪਣੇ ਆ ਗਏ, ਫਿਰ ਆਪਣੀ ਮਸ਼ੀਨ ਹੌਲੀ ਕਰਕੇ ਤੁਰਨਾ, ਉੱਪਰ ਤੁਰੀ ਜਾਣਾ, ਫਿਰ ਇਹ 'ਚ 10 ਸੈੱਟ ਲਾਉਣੇ, 1 ਮਿੰਟ ਤੁਰਨਾ, 1 ਮਿੰਟ ਰੁਕਣਾ, 1 ਮਿੰਟ ਤੁਰਨਾ, 1 ਮਿੰਟ ਰੁਕਣਾ। ਫਿਰ ਆਪਣੀ ਆ ਗਈ ਸਕੁਆਟ ਜੰਪਿੰਗ, 4 ਸੈੱਟ ਇਹਦੇ ਲਾਉਣੇ ਆ। ਤੇ ਫਿਰ ਆਪਣੇ ਥੱਲੇ ਆ ਗਏ ਇੱਧਰ ਹਾਂ ਪੇਟ ਦੀਆਂ ਐਕਸਰਸਾਈਜ਼ਾਂ। 50 ਮਿੰਟ ਦਾ ਵਰਕਆਊਟ ਆਪਣਾ। ਹਲੇ ਮੇਰੇ ਤੋਂ ਅੱਧੀਆਂ ਐਕਸਰਸਾਈਜ਼ ਲੱਗੀਆਂ, ਅੱਧੀਆਂ, ਮਤਲਬ 20 ਮਿੰਟ ਹੋਏ ਆ ਤੇ ਸਰੀਰ ਦਾ ਹਾਲ ਦੇਖੋ ਕਿੱਦਾਂ ਹੋ ਗਿਆ, ਬੁਰਾ ਹੋਇਆ ਪਿਆ ਹਾਲ ਤਾਂ ਸਰੀਰ ਹੱਥ ਦੇ ਵਿੱਚ ਆਪਣੇ। ਹਾਲ ਤਾਂ ਰਹਿੰਦੇ ਆਪਣੇ 20 ਮਿੰਟ ਹੋਰ ਡੰਡ ਬੈਠ ਕੇ ਲਾਉਣੀ ਹੈ, ਹਲੇ ਹੋਰ ਦੌੜਨਾ ਹੈ। ਅੱਜ ਬਸ ਇੱਥੇ ਹੀ ਆ ਸਾਰਾ ਸੈਟਅਪ ਆਪਣਾ, ਕਿਤੇ ਨੀ ਜਾਣਾ ਹੈਗਾ ਹੋਰ ਆਪਾਂ ਨੇ, ਮਤਲਬ ਵੀ ਕੋਈ ਹੋਰ ਐਕਸਰਸਾਈਜ਼ ਲਾਉਣੀ ਹੈਗੀ, ਸਾਰਾ ਕੁਝ ਇੱਥੇ ਹੀ ਆ ਬਸ। ਟ੍ਰੈਡਮਿਲ ਤੇ ਹੀ ਆ, ਟ੍ਰੈਡਮਿਲ ਜਾਂ ਫਿਰ ਥੱਲੇ ਆਪਣੇ ਜਿਹੜੀ ਆਹ ਚੀਜ਼ ਤੇ ਪਈ ਹੈ ਇਹਨਾਂ ਉੱਤੇ ਰੱਖ ਕੇ ਬਸ ਆਪਣੇ ਜਿਹੜਾ ਆਪਣੇ ਡੰਡ ਬੈਠ ਕੇ ਲਾਉਣੀ ਹੈ, ਭਲਵਾਨੀ ਡੰਡ, ਉਹ ਲਾਉਣੇ ਬਸ ਇਕੱਲੇ ਇੱਥੇ ਹੀ ਬਸ। ਅੱਜ ਮੈਂ ਜਿਹੜਾ ਟਾਈਮ ਲੱਗਣਾ ਬਸ ਇੱਥੇ ਘੁਮਾਉਣਾ। ਆਹ ਖੂੰਜੇ ਬਾਹਰ ਮੇਰੇ ਤੋਂ ਜਾ ਹੀ ਨਹੀਂ ਹੋਏ, ਨਾ ਮੈਂ ਜਾ ਸਕਦਾ। ਹੁਣ ਟਾਈਮ 10:30 ਹੋ ਗਿਆ ਮਿੱਤਰੋ, ਤੇ ਮੌਸਮ ਹਾਲੇ ਵੀ ਦੇਖੋ ਉਦਾਂ ਦਾ ਹੀ ਆ। ਪਹਿਲਾਂ ਲੱਗਦਾ ਸੀਗਾ ਵੀ ਧੁੱਪ ਆ ਜਾਊਗੀ, ਪਰ ਜਿਹੜੀ ਧੁੰਦ ਹੈ ਹੋਰ ਸੰਘਣੀ ਹੋਈ ਜਾਂਦੀ ਹੈ। ਗੁੱਡ ਮਾਰਨਿੰਗ ਬੱਚਿਓ।
ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ। ਗੁੱਡ ਮਾਰਨਿੰਗ ਬੇਟਾ। ਉੱਠ ਰਹੀ ਪਾਪਾ ਦੀ ਪੁੱਤਰੀ, ਛੁੱਟੀਆਂ ਦਾ ਲੈ ਰਹੇ ਆ ਪੂਰਾ ਪੂਰਾ ਆਨੰਦ ਫਿਰ।
ਆਨੰਦ ਲੈ ਰਹੇ।
ਹੈ ਪੈਂਥੀ? ਪੈਂਥੀ ਆਨੰਦ ਲੈ ਰਹੀ ਹੈ।
ਹਫਤਾ ਤੋਂ ਹੀ ਲੱਗੇ ਤਾਂ।
ਹਾਂ, ਠੰਡ ਬਹੁਤ ਹੈ ਪੈਂਤੀ ਬਾਹਰ ਅੱਜ ਪੁੱਤ, ਬਾਹਰ ਨਾ ਜਾਇਓ ਤੁਸੀਂ, ਠੰਡ ਬਹੁਤ ਅੱਜ ਬਾਹਰ, ਧੁੰਦ ਪੈਂਦੀ ਹੈ ਬਾਈ। ਹੋ ਸ਼ਮਾ ਕੀ ਹਾਲ ਚ?
ਹਾਂਜੀ ਵਧੀਆ, ਲਾਏ ਆਏ ਆ ਬਾਹਰ ਗੇੜੇ ਇਹ ਜੀ,
ਬਾਹਰ ਤਾਂ ਠੰਡ ਕਿੰਨੀ ਪੈਂਦੀ, ਧੁੰਦ ਪੂਰੀ ਅੱਜ।
ਪਰ ਜਦੇ ਅੰਦਰ ਆ ਗਿਆ ਜੀ ਫਿਰ 2 ਮਿੰਟ ਬਾਅਦ।
ਤੇਰੀ ਨੋਜੀ ਠੰਡ ਲਾਈ ਨੋਜੀ ਤੇਰੀ ਨੂੰ ਹੈ ਪੈਂਤੀ ਠੀਕ ਹੈ ਕਿੱਦਾਂ? ਦੇਖੋ ਮਿੱਤਰੋ, ਇਦਾਂ ਐਨ ਸ਼ਾਂਤ ਹੋ ਕੇ ਪੈ ਜਾਂਦਾ ਸੀ। ਹੁਣ ਨਾ ਸਿਆਲ ਹੈ, ਸਿਆਲ ਦੇ ਵੀ ਇਹ ਵੀ ਭਾਲਦਾ ਨਿੱਘ ਜਿਹਾ ਵੀ ਹੱਥ 'ਤੇ ਫੇਰਦਾ ਨਾ ਉੱਪਰ ਇਹਦੇ, ਫੇਰ ਇਹਨੂੰ ਵਧੀਆ ਮਜ਼ਾ ਆਉਂਦਾ, ਨਿੱਘ ਜਿਹਾ ਆਉਂਦਾ ਪੈਂਥੀ ਨੂੰ।
ਸ਼ਾਲਟਰ ਲਿਆ ਦਿਓ ਜੀ।
ਇਹ ਲਿਆ ਕੇ ਦੇ ਸਵੈਟਰ ਇਹਨੂੰ ਹਨਾ, ਚਾਹੀਦਾ ਸ਼ਾਨ ਹਨਾ।
ਹੂੰ।
ਨਿੱਕੇ ਸਵੈਟਰ ਕਿਹੜੇ ਰੰਗ ਦੇ ਪਾਉਣੇ ਪੈਂਥੀ?
ਜਿਹੜਾ ਰੰਗ ਦਾ ਪਟਾ ਉਹਦੇ ਸਕਾਈ ਬਲੂ।
ਇਹਦੇ ਰੈੱਡ ਕਲਰ ਸੋਹਣਾ ਲੱਗੂ ਪਿਆ ਵਾ, ਅੱਜ ਲੈ ਕੇ ਪਾਉਂਦੇ ਹੈ।
ਤੁਹਾਨੂੰ ਲਾਲ ਹੀ ਵਧੀਆ ਲੱਗਦੀ ਸੀ ਜੀ। ਲਾਲ ਵਧੀਆ ਲੱਗਦੀ।
ਹਾਂ, ਮਾਈ ਫੇਵਰੇਟ ਕਲਰ ਲਾਲ ਪੈਂਤੀ ਹੈ ਨਾ ਬਾਈ। ਹੋਰ ਸ਼ਮਾ ਠੀਕ ਠਾਕ ਵਧੀਆ?
ਹਾਂਜੀ।
ਚਲੋ ਵਧੀਆ। ਲੈ ਉੱਠੇ ਘੁੱਟ ਚਾਹ ਦੁੱਧ ਬਣਾਓ ਪੀਣ ਨੂੰ ਯਾਰ। ਉਰੇ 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 ਆ ਦੇਖੋ, ਉਰੇ ਆ ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ ਪੁੱਤੀ ਆ ਜਾਓ। ਲਵੀ ਅੱਜ ਨਾ ਸ਼ਾਨ ਦੀ ਸਵੇਰ ਦੀ ਮਿੱਤਰੋ ਕਲਾਸ ਲੱਗੀ ਹੋਈ ਹੈ ਸ਼ਾਨ ਦੀ।
ਹੂੰ।
ਸ਼ਾਨ ਦੀ ਮੰਮਾ ਕਹਿੰਦੇ ਵੀ ਅੱਜ ਸਿਰ ਨਹਾ ਲਾ, ਤੇ ਗੁਰਸ਼ਾਨ ਵੀ ਕਹਿੰਦਾ ਮੈਂ ਕੱਲ੍ਹ ਨੂੰ ਨਹਾਉਣਾ, ਵੀ ਕੱਲ੍ਹ ਨੂੰ ਸੰਡੇ ਆ।
ਹੂੰ। ਹੂੰ।
ਤੇ ਮੰਮਾ ਜੀ ਕਹਿੰਦੇ ਵੀ ਤੂੰ ਅੱਜ ਨਹਾ ਲਾ, ਨਹਾ ਕੇ ਆਪਣਾ ਕੰਮ ਨਿਬੇੜ ਤੇ ਕੱਲ੍ਹ ਨੂੰ ਹੋਰ ਕੰਮ ਕਰ ਲਈ। ਪਰ ਗੁਰਸ਼ਾਨ ਨੂੰ ਵੀ ਛੁੱਟੀ ਅੱਜ ਹੈ ਨਾ, ਵੀ ਹਰ ਹਫ਼ਤਾ ਸਕੂਲ ਤੇ ਜਾਂਦਾ, ਅੱਜ ਦਿਲ ਕਰਦਾ ਵੀ ਮੈਂ ਇੱਕ ਠੰਡ ਪੈਂਦੀ ਬਾਹਰ, ਵੀ ਬਸ ਮੈਂ ਕੰਬਲ 'ਚ ਬੈਠ ਕੇ ਬਸ ਮੈਂ ਲੱਗਿਆ ਰਹਾ।
ਹੂੰ।
ਤੇ ਸਾਡੀ ਪੈਂਤੀ ਨੇ ਵੀ ਇਹ ਕੀ ਕਰੀ ਜਾਂਦੇ ਯਾਰ ਬੈਠੇ, ਇਹ ਗੇੜਾ ਕੱਢਦਾ ਸਾਡੇ ਕੋਲ ਫੇਰ ਆ ਜਾਂਦਾ ਨਾ। ਪੈਂਤੀ ਆ ਜਾ, ਉਰੇ ਆ ਜਾ, ਕੰਬਲ 'ਚ ਆ ਜਾ ਪੁੱਤ, ਕੰਬਲ 'ਚ ਆ ਜਾ, ਉਰੇ ਆ ਜਾ, ਕੰਬਲ 'ਚ ਆ ਜਾਓ, ਆ ਜਾਓ, ਉਰੇ ਆ ਜਾਓ। ਫਿਰ ਭੱਜ ਗਿਆ। ਏਦਾਂ ਹੀ ਛੇੜ ਛੇੜ ਜਾਈ ਸਾਨੂੰ ਬੈਠੇ ਨੂੰ। ਫੇਰ ਆ ਗਿਆ, ਦੇਖੋ ਫੇਰ ਆ ਗਿਆ। ਫਿਰ ਆ ਜਾ, ਆ ਜਾ, ਉਰੇ ਆ ਜਾ, ਆ ਜਾ। ਦੇਖ ਕਿੱਦਾਂ ਬੈਠੇ। ਆ ਜਾਓ, ਆ ਜਾਓ, ਆ ਜਾਓ ਪੈਂਤੀ ਆ ਜਾਓ। ਨਾ ਦੰਦੀ ਬੋਲੂ ਤੇਰੇ
ਨਹੀਂ ਵੜਦਾ, ਮੇਰੀ ਨਹੀਂ ਵੜਦਾ।
ਉਹਦੇ।
ਉਹ ਪੰਜੇ ਹੀ ਮਾਰਦਾ ਹੈ।
ਇਧਰ ਆ ਜਾ। ਪਰ ਮਿੱਤਰੋ ਮਸਤ ਨਹਾ ਧੋ ਕੇ ਰੈਡੀ ਹੋ ਗਏ ਆ। ਹੁਣ ਗੁਰਸ਼ਾਨ ਦੀ ਸਾਡੀ ਵਾਰੀ ਪੁੱਤਰੀ ਮੇਰੀ ਨਹਾਉਣ ਦੀ। ਨਹਾ ਲਾ ਪੁੱਤ ਫਟਾਫਟ, ਠੀਕ ਹੈ? ਨਾਲੇ ਪੈਂਤੀ ਬਾਲਣ ਦੋ ਇਕੱਠੇ ਨਾਲ ਕੇ ਨਹਾ ਲਓ, ਠੀਕ ਹੈ ਨੀ? ਤੇ ਅੱਜ ਚੁੱਲ੍ਹੇ ਤੇ ਆਪਣੇ ਕੀ ਬਣਿਆ ਸ਼ਮਾ?
ਪਾਸਤਾ ਬਣਾਵਾਂਗੇ ਜੀ।
ਅੱਜ ਪਾਸਤਾ ਬਣਾਵਾਂਗੇ।
ਹਾਂਜੀ।
ਲਵੀ ਤੜਕਾ ਮੇਰੇ ਤੋਂ ਲੱਗ ਰਿਹਾ ਹੈ ਲਾਲ ਪਿਆਜ਼ਾਂ ਦਾ, ਤੇ ਮੈਨੂੰ ਲੱਗਦਾ ਵੀ ਅੱਜ ਸ਼ਿਮਲਾ ਮਿਰਚ ਦਾ ਵੀ ਬਲੀਦਾਨ ਦਿੱਤਾ ਜਾਊਗਾ, ਤੇ ਨਾਲ ਲਾਲ ਟਮਾਟਰ ਵੀ ਵਿੱਚ ਰਗੜੇ ਜਾਣਗੇ ਹਨਾ।
ਹਾਂਜੀ। ਹਾਂਜੀ, ਪਿਊਰੀ ਬਣਾਈ ਜਾਊਗੀ।
ਸਾਰਾ ਮਿਕਸ ਕਰਕੇ ਐਨ ਵੈਜ ਪਾਸਤਾ ਬਣਿਆ ਜਾਊਗਾ, ਠੀਕ ਹੈ?
ਹਾਂਜੀ। ਹਾਂਜੀ, ਮਾਰਕੀਟ ਗਏ ਜੀ, ਮਾਰਕੀਟ ਤੋਂ ਚਕੌਰੀਆਂ ਫੜ ਕੇ ਲੈ ਕੇ ਆਏ ਜੀ ਤੇ ਪਾਨੀਆਂ ਨਾਲ ਖਾਣ ਵਾਸਤੇ ਜੀ।
ਨਾਲ ਪਾਨੀ ਖਾਣੇ ਆ, ਠੀਕ ਹੋ ਗਿਆ।
ਹਾਂਜੀ।
ਤੜਕਾ ਚੱਲਣ ਡਿਆ ਮਿੱਤਰੋ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਨਾ ਸ਼ਿਮਲਾ ਮਿਰਚਾਂ ਦੀ ਜਦੋਂ, ਆਹਾ ਹਾ ਹਾ, ਦਿਲ ਕਰਦਾ ਵੀ ਪਾਸਤਾ ਖਾ ਕੇ ਹੀ ਜਾਈਏ, ਪਰ ਹੁਣ ਸਮਾਨ ਗਿਣਾ ਤਾਂ ਸਿਮਰ ਨੇ ਪਹਿਲਾਂ ਸਮਾਨ ਲਿਆਉਣਾ ਪੈਣਾ ਜਾ ਕੇ, ਠੀਕ ਹੈ?
ਹਾਂਜੀ, ਪਹਿਲਾਂ ਸਮਾਨ ਲਿਆ।
ਜੰਫਰੰਕੋ ਬਾਈ ਆਪਣੇ ਕੋਲ ਮੋਜ਼ਰੇਲਾ ਲੈ ਕੇ ਆਇਆ ਹੈ। ਆਪਾਂ ਲੱਤਾ ਹੈ ਬੂਫੋ ਜੰਫਰੰਕੋ ਤੋਂ। E la mozzarella. Gianfranco, quanti chili mozzarella scaricato oggi?
Oggi hai scaricato 24 kg.
24 kg, ਮਤਲਬ ਇਹ 24 ਕਿਲੋ ਮੋਜ਼ਰੇਲਾ, 24 kg, 24 kilo mozzarella.
Sì. 24 kg di mozzarella, sì.
Ok.
E un chilo di bufala.
Un chilo di bufala. ਇਹ bufala ਮਿੱਤਰੋ।
Di Caserta, quella DOP, quella migliore che c'è.
Ok, certo.
Oggi mi paghi, io ti faccio il conto, ti scalo sul totale.
Grazie Gianfranco, sei molto gentile.
<laughs> Grazie, tu sei gentile.
<laughs>
Tra noi c'è feeling.
Oh, bello. Bello, bello, bello. <laughs> ਨਾ। ਚੀ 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 ਚੀ। ਇਹ ਆਪਣੇ ਗੁਆਂਢੀਆਂ ਦਾ ਕੁੱਤਾ ਹੈ ਮਿੱਤਰੋ। ਆ ਛੋਟੀ ਕੁੜੀ ਹੈ ਮੀਆਂ, ਉਹਦੇ ਨਾਲ ਖੇਡਦਾ ਹੁੰਦਾ ਇਹ, ਹਨਾ ਵੀ? ਹਾਂ, ਤੈਨੂੰ ਸਮੈਲ ਆਉਂਦੀ ਆ ਮੇਰੇ ਕੋ ਪੈਂਥਰ ਦੀ ਹੈ। ਟੈਂ ਟੈਂ, ਲੈ ਪੈ ਜਾ, ਪੈ ਜਾ, ਸੌ ਜਾ, ਸੌ ਜਾ। ਦੇਖੋ, ਇਹ ਨਹੀਂ ਪੈਂਦਾ ਸੀ ਪੈਂਥਰ, ਜੇ ਪੈਂਥਰ ਹੁੰਦਾ ਨਾ ਕਿੱਦਾਂ ਨੂੰ ਲੇਡੀਆਂ ਥੱਲੇ। ਆ ਦੇਖੋ, ਨੌ ਓਏ, ਨੌ, ਨੌ ਦਿਖਾ, ਨੌ ਦਿਖਾ, ਨੌ ਦਿਖਾ। ਆ ਦੇਖ ਕਿਹੜੀ ਨੌ ਇਹਦੀ, ਹਨਾ ਵੀ? <laughs> Questo porto a casa io, mia. Questo è tuo? Io c'ho un gatto a casa. Tu prendi gatto, io prendo cane.
Io. Va bene, e poi non è mio.
<laughs> Che dici, Mia, buono?
Sì.
ਮੀਆਂ ਕਹਿੰਦੀ ਕਿ ਮੈਨੂੰ ਭੁੱਖ ਲੱਗੀ ਆ, ਮੀਆਂ ਵਾਸਤੇ ਬਣਾਇਆ ਆਪਾਂ ਨੇ। ਮੀਆਂ, c'hai fame?
Sì.
ਮੀਆਂ ਭੁੱਖ ਲੱਗੀ ਆ, ਬਣਾਇਆ ਨੂਤੇਲਾ ਵਿੱਚ ਪਾ ਕੇ। Buono? Ti piace tanto, no? Nutella ti piace, vero? <laughs> Oh, sporcato mano. Una, vieni qua.
Luna, faccio.
Dove stai? Pure tu mangi? Tu dove è andato? Pure tu mangi? Che mangi? Eh? Dai pure lui, no? Mangiare qualcosa. Dai pure lui. <laughs>
Non può mangiare Nutella, muore.
Ma è vero, hai ragione. ਹੁਣ ਆਪਾਂ ਆਏ ਟੋਡੀਸ ਮਾਰਕੀਟ ਦੇ ਵਿੱਚ। ਇੱਥੋਂ ਆਪਾਂ ਲੈ ਕੇ ਜਾਣੀ ਆ ਚਿਕੋਰੀਆ, ਪਰ ਇੱਥੇ ਹੈਗੀ ਹੈ ਸਪਿਨਾਚੀ ਹੈ ਤੇ ਹੈਗਾ ਬੇਤਾ ਸਾਗ। ਚਿਕੋਰੀਆ ਕੋਈ ਹੈ ਨਹੀਂ, ਜਾਂ ਫਿਰ ਲੱਗੀ ਵੀ ਇੱਧਰ ਬਰੋਕਲੀ ਪਈ ਆ। ਆਪਾਂ ਲਈ ਚੱਲਦੇ ਆ ਦੋ ਪੈਕੇਟ ਸਪਿਨਾਚੀ ਦੇ। ਵੈਸੇ ਹੋਰ ਵੀ ਸਮਾਨ ਬਹੁਤ ਲੱਗਿਆ ਹੋਇਆ, ਪਾਸਤੇ ਬਣੇ ਬਣੇ ਮਿਲ ਜਾਂਦੇ ਆ। ਆ ਦੇਖੋ ਰਵਿਓਲੀ, ਜਿੱਦਾਂ ਨਹੀਂ ਆਪਣੇ ਮੋਮੋਸ ਹੁੰਦੇ ਆ, ਇਹ ਉੱਦਾਂ ਦੇ ਨੇ। ਤੇ ਇੱਧਰ ਪਏ ਨੇ ਚੌਲ ਬਣੇ ਬਣਾਏ। ਆਪਣੇ ਘਰ ਦਾ ਪਾਸਤਾ ਮਿੱਤਰੋ ਬਣਿਆ ਹੋਇਆ, ਸਿਰਫ ਗੱਲ ਆਪਾਂ ਨੂੰ ਚਾਹੀਦਾ ਸੀਗਾ ਸਪਿਨਾਚੀ। ਉਹ ਬੱਲੇ, ਗੁਰਸ਼ਾਨ ਸਿੰਘ ਨਹਾ ਲਿਆ ਬਈ। ਆਦੇ ਕੌਣ ਆਇਆ? ਆਦੇ ਗਾਤੋ।
Ciao mia.
ਚੱਲ ਕੋਲ ਨੂੰ ਲੈ ਸ਼ਮਾ।
No, guarda. Che bello!
Cicoria ਨਹੀਂ ਮਿਲੇਗਾ, spinaci ਮਿਲੀ ਹੈ।
Quindi fa tutte le
ਕੋਈ ਨਹੀਂ ਜੀ,
ਠੀਕ ਹੈ।
crocchette.
ਸਹੀ ਹੈ ਜੀ।
Questo è cibo di nostro gatto.
Questo è giocattolo pure.
Nostro gatto, però tu ce l'hai il cane.
Eh sì, ma se può giocare col gatto?
Giochi, giochi. Sì, sì.
Ma il gatto come fa?
ਕਹਿੰਦੇ ਮੈਂ gatto ਨਾਲ ਖੇਡ ਲਾਂ, ਬਿੱਲੀ ਨਾਲ ਖੇਡ ਲਾ, ਖੇਡ ਲਾ।
Dove sta il giocattolo del gatto?
ਸ਼ਨ ਕਿੱਥੇ ਇਹਦੇ ਪੁੱਤ? ਉਹ ਕਿੱਥੇ ਆ ਬਾਲ ਜੀ ਇਹਦੀ? Eccola.
ਉਹਦੇ ਵਿੱਚ ਪਈ ਹੈ ਜੀ।
Eccola, sì, sì. ਕਹਿੰਦੇ ਮੈਂ gatto ਨਾਲ ਖੇਡ ਲਵਾਂ, ਥੱਲੇ ਕੁੱਤੇ ਨਾਲ ਖੇਡ ਕੇ ਹੀ ਆਪਣੇ ਯਾਰ।
Questo è il giocattolo preferito del vostro gatto?
Sì, sì, questo preferito. Vai, fai vedere giocare. Ready pasta?
ਹਾਂਜੀ, ਪਾਸਤਾ ਰੈਡੀ ਹੈ।
ਲਓ ਜੀ, ਸ਼ਿਮਲਾ ਮਿਰਚਾਂ ਮਿੱਤਰੋ, ਪਾਸਤਾ ਰੈਡੀ ਹੋ ਗਿਆ। ਸਿਮੇ ਸਪਿਨਾਚੀ ਮਾੜੀ ਤੜਕਾ ਗਰਮ ਕਰ ਲਈ, ਬਣੀ ਤਾਂ ਹੁੰਦੀ ਆ, ਬਸ ਮਾੜੀ ਗਰਮ ਕਰ, ਠੀਕ ਹੈ?
ਹਾਂਜੀ ਹਾਂਜੀ। ਲਸਣ ਅਦਰਕ ਲਸਣ ਪਾ ਕੇ ਜੀ ਜਦ।
ਨਹੀਂ, ਸਾਰਾ ਕੁਝ ਪਾਇਆ ਵਿੱਚ ਰਸਤੇ ਮੀਆਂ
ਓਕੇ।
Che c'è?
ਝਾਤ। ਇਹ ਪੈਂਥਰ ਦੀ ਹੈ, ਇਹ ਪੈਂਥਰ ਦੀ ਹੈ। ਗੁਰਸ਼ਾਨ ਵੀਰ ਉੱਠ ਪੁੱਤ, ਛਕੋ ਪਾਸਤਾ। ਦੇਖ ਪਾਸਤਾ ਵਿੱਚ creamy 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 pasta, creamy creamy. ਆ ਜਾ ਲੈ ਸ਼ਮਾ। ਇਹ ਮਿੱਤਰੋ ਆਪਣਾ ਪਾਸਤਾ ਦੇਖੋ ਵੀ, ਪੇਪਰੋਨੀ ਦਿਖ ਰਹੀ ਵਿੱਚ ਐਨ, ਸ਼ਿਮਲਾ ਮਿਰਚਾਂ, ਗੱਲਬਾਤ ਐਨ ਉਹ ਲੈਵਲ ਦੀ। ਮੀਆਂ mangi pure te pasta?
No.
ਹੈ ਮੀਆਂ buona? ਕਹਿੰਦੇ ਪਾਸਤਾ ਨਹੀਂ ਖਾਣਾ, ਮੈਂ ਅੰਗੂਰ ਖਾਣੇ ਆ। ਪੈਂਥੀ ਆ ਦੇ ਕੌਣ ਆ ਗਿਆ? ਲਗਾ ਦੇ ਛਲਾਂਗ, ਲਗਾ ਦੇ ਛਲਾਂਗ। ਉੱਪਰ ਛਾਲ ਮਾਰੇ ਦੇ। ਦੇਖੀ ਤੇਰੇ ਵਰਗੇ ਜਮੀ ਜਮੀ। ਦੇਖੋ ਮਿੱਤਰੋ, ਪੈਂਥਰ ਵਰਗੇ ਦੇਖੋ, ਐਨ ਇਨ ਬਿਨ ਅੱਖਾਂ ਵੀ ਬਿੱਲੀਆਂ ਹਨਾ। ਪੈਂਥੀ ਆ ਤੇਰੇ ਵਰਗੇ ਜਮੀ। ਦੇਖ ਲੁਕੇ ਬਹਿ ਗਏ ਹੁਣ ਇੱਥੇ ਆ ਕੇ। ਹੈ ਆ ਖਾਣੇ ਬਿਸਕੁਟ, ਚਾਕਲੇਟ ਬਿਸਕੁਟ। ਆ ਬੰਦਾ ਪਛਾਣੂ ਕੌਣ ਹੈ ਬਈ? ਸਿਰ ਨੂੰ ਲਾਤਾ ਸੀ ਲੱਗ ਮੈਂ ਲੁਕਿਆ ਬੈਠੇ
ਯਾਰ ਠੰਡੇ ਬਹੁਤ ਆ, ਗਲਤ ਟਾਈਮ ਨਹਾ ਲਿਆ ਵਾ, ਗਲਤ ਟਾਈਮ ਨਹਾ ਲਿਆ।
ਹੈ। ਤੂੰ ਹੋਰ ਲੁਕੋ ਆਪਣੇ ਨੱਕ ਤੇ ਲੁਕੋ ਲੈ ਚੰਗੀ ਤਰ੍ਹਾਂ, ਕੱਲੀ ਅੱਖਾਂ ਦੇਖ ਤੇਰੀ ਗੱਲੀ। ਹਾਂ, ਐਦਾਂ ਸੌ ਜਾ ਤੂੰ। ਤੇ ਇੱਧਰ ਆਪਣਾ ਦਾਵੀ ਦੇ ਵੀ ਆ ਗਏ ਮਿੱਤਰੋ ਕੰਮ
ਥੀਏਟਰ ਲਾਉਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੋਂ। ਉਹਦੇ ਵੀ ਠੀਕ ਠਾਕ ਚੜ੍ਹਦੀ ਕਲਾ।
ਐਨ ਵਧੀਆ ਜੀ।
ਸ਼ਨੀਵਾਰ ਨੂੰ ਅੱਧਾ ਦਿਨ ਕੰਮ ਕਰਦਾ ਮੁੰਡਾ। ਟਾਈਮ ਦੇਖੋ 1:45 ਹੋ ਗਏ ਆ, ਅੱਧਾ ਦਿਨ ਕੰਮ ਸ਼ਨੀਵਾਰ ਨੂੰ, ਐਤਵਾਰ ਪੂਰੀ ਛੁੱਟੀ।
ਹਾਂਜੀ ਹਾਂ।
Italy ਵਿੱਚ ਤਾਂ ਇਹ ਆਏ ਤੇ ਜਾਂ ਇਹਦਾ ਭਾਣਜਾ, ਦੋ ਜਾਣੇ। ਸਾਡੀ ਤਾਂ 24 ਘੰਟੇ ਡਿਊਟੀ ਹੈ ਆਪਣੀ ਤਾਂ ਨਾ।
ਹਾਂਜੀ।
ਆਪਾਂ ਨੇ ਜਾਣਾ ਹੁਣ ਆਪਣਾ ਕਬਾਬ ਦਾ ਸਮਾਨ ਲੈਣ ਵਾਸਤੇ ਐਰੋਸਪੇਨ ਮਾਰਕੀਟ ਤੋਂ, ਰੋਜ਼ ਦੀ ਤਰ੍ਹਾਂ ਮਿੱਤਰੋ। ਫਾਈਨਲੀ ਬਾਹਰ ਮੌਸਮ ਸਾਫ਼ ਹੋ ਗਿਆ, ਧੁੰਦ ਹੋਣੀ ਚਲੇ ਗਏ ਨੇ ਤੇ ਸੂਰਜ ਦੇਵਤਾ ਮਿੱਤਰੋ ਪਹੁੰਚ ਗਿਆ। ਦੇਖੋ ਕਿੰਨਾ ਵਧੀਆ ਲੱਗਦਾ ਹੈ ਮੌਸਮ ਹਨਾ। ਤੇ ਦਵਿੰਦਰ ਸਿੰਘ ਚੱਲਿਆ ਅੱਜ ਆਪਣਾ ਬਾਰਬਰ ਸ਼ਾਪ ਤੇ, ਕਹਿੰਦਾ ਕਟਿੰਗ ਕੁਟਿੰਗ ਕਰਾ ਕੇ ਆਉਣੀ ਹੈ, ਦਾੜੀ ਦੂੜੀ ਸੈੱਟ ਕਰਾ ਕੇ ਰੱਖਣੀ ਆ, ਵੀ ਇਹ ਬੰਦਾ ਬਲੌਗ ਦੇ ਵਿੱਚ ਆਉਂਦਾ ਨਾ ਫਿਰ ਸੋਹਣਾ ਲੱਗਦਾ ਬੰਦਾ ਕਹਿੰਦੇ ਹਨਾ।
ਹਾਂਜੀ ਹਾਂ, ਉਹ ਤਾਂ ਹੈ ਹੀ ਜੀ।
ਮਾੜੀ ਮੋਟੀ ਕਟਿੰਗ ਕੁਟਿੰਗ ਕਰਾ ਕੇ ਆਉਣੀ ਆ, ਹਫ਼ਤੇ ਇੱਕ ਵਾਰ ਜ਼ਰੂਰ ਜਾਏਗਾ।
ਪਿਛਲੇ ਹਫ਼ਤੇ ਰਹਿ ਗਿਆ ਜੀ ਕੰਮ।
ਪਿਛਲੇ ਹਫ਼ਤੇ ਸ਼ਨੀਵਾਰ ਨੂੰ ਵੈਸੇ ਦਵਿੰਦਰ ਜਾਂਦਾ ਹੁੰਦਾ ਹੈ। ਪਿਛਲੇ ਹਫ਼ਤੇ ਦੇਖਿਆ ਸੀ ਵਲੌਗ ਦੇ ਵਿੱਚ ਦਵਿੰਦਰ ਢਿੱਲਾ ਮਿੱਠਾ ਹੋ ਗਿਆ ਥੋੜਾ, ਕਿਉਂਕਿ ਮੌਸਮ ਖਰਾਬ ਚੱਲਦਾ ਸੀ ਨਾ, ਫਿਰ ਜਾ ਨਹੀਂ ਹੋਇਆ। ਤੇ ਹੁਣ ਦੇਖੋ ਕਿੰਨਾ ਫਰਕ ਪੈ ਗਿਆ।
ਉਦੋਂ ਤੁਸੀਂ ਚੱਲੇ ਹੀ ਸੀਗੇ ਜੀ, ਤੁਸੀਂ ਕਿਹਾ ਵੀ ਜਾਣਾ, ਮੈਂ ਕਿਹਾ ਵੀ ਨਹੀਂ, ਅੱਜ ਤਾਂ ਮੈਂ ਰੈਸਟ ਕਰਨੀ।
ਹਾਂ, ਅੱਜ ਜਾਣਾ। ਆਪਾਂ ਨੂੰ ਮਾਰਕੀਟ ਤੋਂ ਮੈਂ ਤਾਂ ਦੇਖੋ ਕੀ ਲੱਭਿਆ, ਆ ਲੀਚੀਆਂ।
ਇਹ ਬਹੁਤ ਘੱਟ ਚਾਂਸ ਹੈ ਵੀ ਆਪਾਂ ਨੂੰ ਇਟਾਲੀਅਨ ਮਾਰਕੀਟ ਦੇ ਵਿੱਚੋਂ ਆਹ ਵਾਲਾ ਫਰੂਟ ਮਿਲ ਜਾਵੇ। ਆਪਣੇ ਇੰਡੀਆ ਦਾ ਵਾਧੂ ਮਿਲ ਜਾਂਦਾ।
ਹਾਂਜੀ।
ਇਹਦੇ ਜੂਸ ਜਸ ਮਿਲਦੇ ਜ਼ਰੂਰ ਹੈ, ਉਹ ਵੀ ਆਪਣੀ ਜਿਹੜੀ ਬੰਗਾਲੀ ਦੁਕਾਨਾਂ ਉੱਥੋਂ ਮਿਲਦੇ ਜਾਂ ਆਪਣੀ ਇੰਨੀ ਸ਼ੌਪ ਤੋਂ ਮਿਲਦੇ ਆ। ਤੇ ਇਟਾਲੀਅਨ ਸਟੋਰਾਂ ਦੇ ਵਿੱਚ ਬਹੁਤ ਘੱਟ ਤੁਹਾਨੂੰ ਆਹ ਵਾਲਾ ਫਰੂਟ ਦੇਖਣ ਨੂੰ ਮਿਲਣਾ ਹੈ ਆਹ ਲੀਚੀ ਦਾ, ਪਰ ਹੁੰਦਾ ਟੇਸਟੀ ਆ। ਦੇਖੋ ਸਿਮਰ ਚੁੰਬੜੀ ਪਈ ਹੈ, ਇਹਨੂੰ ਪਸੰਦ ਨਹੀਂ ਆ ਰਿਹਾ ਵਿੱਚ।
ਮੈਨੂੰ ਵਧੀਆ ਵੀ ਲੱਗਦੀ ਹੈ, ਮੈਨੂੰ ਟੇਸਟੀ ਲੱਗਦੀ ਹੈ।
ਚੰਗਾ ਗੁੱਛਾ ਭਰ ਕੇ ਪਾ ਲਾ ਫਿਰ ਗੁਰਸ਼ਾਨ ਖਾ ਲੂ ਨਾਲੇ।
ਨਾ ਜੀ ਨਾ, ਵਿੱਚ ਖਰਾਬ ਹੁੰਦੇ ਆ।
ਮੈਂਗੋ ਹੀ ਪਏ ਆ, ਦੇਖੋ ਇੱਧਰ ਅੰਬ, ਮੈਂਗੋ। ਕਿਹੜਾ ਅੰਬ ਹੈ ਇਹ ਦੱਸਿਓ ਕਰਕੇ ਕਮੈਂਟ। ਲੰਗੜਾ ਅੰਬ ਹੈ ਕਾਬਲੀ ਅੰਬ ਹੈ? ਆਹ ਵਾਲਾ ਸਮਾਨ ਆਪਾਂ ਲੈ ਲਿਆ, ਰੇਹੜੀ ਭਰ ਲਈ ਸਮਾਨ ਦੀ। ਤਿਆਰ ਤੇ ਕੁਛ ਸ਼ਾਂਸੀ ਵਾਸਤੇ ਆਪਣੇ ਬਿਸਕੁਟ ਵਿੰਤਾਲੀ। ਇਹ 'ਚ ਬਹੁਤ ਮਿੱਠਾ ਘੱਟ ਹੁੰਦਾ, ਹਿਸਾਬ ਦਾ ਹੁੰਦਾ, ਤੇ ਇਹ 'ਚ ਮਿੱਠਾ ਜ਼ਿਆਦਾ ਹੁੰਦਾ। ਇਹ ਕਿਹੜਾ ਤਾਂ ਆਪਾਂ ਨੇ ਤੀਰਾਮਿਸੂ ਆ ਵੀ ਗੁਰਸ਼ਾਨ ਵਾਸਤੇ ਹੀ ਆ। ਇਹਦਾ ਸਮਾਨ ਗੁਰਸ਼ਾਨ ਦੀ ਬਹੁਤ ਹੈ ਤਾਂ।
ਬੱਚਿਆਂ ਨੂੰ ਹੁੰਦਾ ਹੀ ਹੈ ਜੀ, ਘਰੇ ਜਦ ਹੁੰਦੇ ਆ ਕੁਝ ਖਾਣ ਨੂੰ ਦੇ ਦੋ, ਕੁਝ ਖਾਣ ਨੂੰ ਨਹੀਂ ਹੈਗਾ ਫਿਰ ਬੱਚੇ ਮੰਗੀ ਜਾਂਦੇ ਹੁੰਦੇ ਆ ਜੀ।
ਸਮਾਨ ਸਮੂਨ ਲਿਆ ਕੇ ਮਿੱਤਰੋ ਆਪਾਂ ਘਰੇ ਪਹੁੰਚ ਗਏ ਆ ਤੇ ਦਵਿੰਦਰ ਸਿੰਘ ਵੀ ਆਪਾਂ ਨਾਲੇ ਲਿਆਂਦਾ, ਇਹਦਾ ਵੀ ਕੰਮ ਟਾਈਮ ਨਿਬੜ ਗਿਆ ਸੀਗਾ, ਉਹ ਵੀ ਵਿਹਲੇ ਸੀਗਾ ਅੱਜ। ਤੇ ਕਰੋ ਚੈੱਕ ਫੇਰ ਦਵਿੰਦਰ ਦੀ ਕਟਿੰਗ।
ਹਾਂਜੀ, ਮੈਂ ਕਿਹਾ ਫਟਾਫਟ ਕੱਟ ਦੇਈਏ ਵੀ ਬੰਦੇ ਕੋਈ ਸਮਾਨ ਲੈਣ।
ਪਰ ਇੱਕ ਗੱਲ ਤਾਂ ਹੋ ਗਿਆ ਨਾ, ਦਾੜੀ ਛੋਟੀ ਹੁੰਦੀ ਹੈ ਨਾ ਤੇ ਵਿੱਚ ਧੌਲੇ ਚਮਕਣ ਲੱਗ ਜਾਂਦੇ ਆ।
ਇਹ ਤਾਂ ਹੈ ਜੀ।
ਆ ਦੇਖੋ ਇੱਧਰ ਮਾੜੇ ਮਾੜੇ ਧੌਲੇ ਆ ਗਏ। ਕੁਛ ਤਾਂ ਪਰਦੇਸ ਵੈਸੇ ਹੀ ਚਿੱਟੇ ਕਰ ਦਿੰਦਾ ਵਾਲ ਬੰਦੇ ਦੇ। ਕੁਛ ਨੇ ਇਹ ਵੀ ਗੱਲ ਕਹਿੰਦੇ Italy ਦਾ ਜਿਹੜਾ ਨੂਣ ਪਾਣੀ ਆ ਨਾ, ਵੀ ਸਮੁੰਦਰੀ ਪਾਣੀ ਆ ਉਰੇ, ਵੀ ਇਹਦਾ ਹੀ ਫਰਕ ਰਹਿੰਦਾ ਵੀ ਛੇਤੀ ਵਾਲ ਚਿੱਟੇ ਹੁੰਦੇ ਆ।
ਹਾਂ।
ਇਹ ਫਰਕ ਕੁਛ ਟੈਨਸ਼ਨ ਦੇ ਵੀ ਹੋ ਜਾਂਦੇ ਬੰਦਿਆਂ ਦੇ। ਤੇ ਸਮਾਨ ਆਪਾਂ ਦੇਖੋ ਸਾਰਾ ਲਿਆਂਦਾ, ਗੱਡੀ ਦੀ ਡਿੱਗੀ ਆਪਾਂ ਨੇ ਭਰਤੀ ਸਮਾਨ ਦੀ। ਜਿੰਨਾ ਸਮਾਨ ਘਰ ਦਾ ਹੈ ਉਹਦੇ ਵਿੱਚੋਂ
ਇਹ ਨਹੀਂ ਦਵਿੰਦਰ ਕੱਢਣਾ।
ਸਮਾਨ ਇਕੱਲਾ ਕੱਢਣਾ, ਘਰ ਦਾ ਸਮਾਨ ਕੱਢਣਾ, ਸਾਰੇ ਨਿਕਲ ਜਾਣਾ।
ਆਹ ਕੱਢ ਲੈ, ਆਹ ਵੀ ਕੱਢ ਲੈ, ਆਹ ਕੱਢ ਲੈ।
ਸਮਾਨ ਘਰ ਦਾ ਹੀ ਆਇਆ ਅੱਜ ਮਿੱਤਰੋ ਆਪਣਾ ਜ਼ਿਆਦਾ।
ਤੇ ਪੈਂਥਰ ਦੀ ਪੈ
ਆਹ ਤਾਂ ਰਹਿਣਾ ਥੱਲੇ
ਹਾਂ, ਥੋੜੀ ਦੂਸਰੀ ਹੈ।
ਬਸ। ਆ ਵੀ ਆਪਣੀ ਪੁਸਤਕ ਨਹੀਂ, ਇਹ ਦੁਕਾਨ ਦਾ ਹੀ ਹੈ। ਆਹ ਸਾਰਾ ਸਮਾਨ ਦਾ ਸ਼ਾਪ ਦਾ ਸਮਾਨ ਆਪਣਾ। ਚਲੋ ਵੀ ਚੱਲੀਏ। ਟਾਈਮ ਦੀ ਗੱਲ ਕਰੀਏ, ਟਾਈਮ ਮਿੱਤਰੋ ਹੋ ਗਏ ਨੇ 2:35। ਹੁਣ ਟਾਈਮ ਮਿੱਤਰੋ 5 ਵੱਜ ਗਏ ਆ ਤੇ ਗੁਰਸ਼ਾਨ ਵੀਰ ਤੇ ਗੁਰਸ਼ਾਨ ਵੀਰ ਦਾ ਮਾਮਾ ਦੋਨੇ ਜਣੇ ਖਾ ਕੇ ਤੀਰਾਮੀਸੂ ਹੁਣ ਦੋਏ ਜਣੇ ਅੰਦਰ ਲੇਟੇ ਮਾਰ ਰਹੇ ਨੇ। ਹੁਣ ਕਿੱਥੇ ਬੈਠੇ ਆ? ਆਹ ਦੇਖੋ ਇਧਰ। ਉੱਠੋ ਬਈ, ਹੈਂ ਉੱਠੇ ਪਏ ਆ?
ਹਾਂਜੀ ਹਾਂਜੀ, ਉੱਠੇ ਹੋਏ ਜੀ। ਹਾਂਜੀ।
ਖਾ ਕੇ ਤੀਰਾਮੀਸੂ ਦੀ ਕੌਲੀ ਦੇ ਅੰਦਰ ਕਿ ਲੇਟੇ ਮਾਰਦੇ ਆ। ਉੱਠੋ ਥੱਲੇ, ਕੰਮ ਤੇ ਜਾਣਾ ਹੈਗਾ।
ਸਲਾਹਾਂ ਕਰਦੇ ਜੀ ਬਸ ਵੀ ਕਰਨਾ ਕੀ ਅੱਜ, ਕਿੱਦਾਂ ਕੀ ਕੀ ਸਿਸਟਮ ਹੈ ਜੀ।
ਕੀ ਕੀ ਸਿਸਟਮ ਹੈ ਇਹ?
ਕੀ ਸਿਸਟਮ ਕਰਨਾ ਹੈ? ਕਿਵੇਂ ਲੋਕੇ ਬੈਠੇ ਕੰਬਲਾਂ ਦੇ ਵਿੱਚ?
ਪਹਿਲਾਂ ਪਹਿਲਾਂ ਸਲਾਹ ਬਣਦੀ ਜੀ ਉਸ ਖਾਣ ਪੀਣ ਦੀ ਥੋੜ੍ਹਾ ਜਿਹਾ, ਫਿਰ
ਰੋਟੀ ਖਾਧੀ ਪਹਿਲਾਂ, ਤੀਰਾਮੀਸੂ ਖਾਧਾ, ਹੋਰ ਕੀ ਖਾਣਾ ਤੁਸੀਂ ਹੁਣ?
ਨਹੀਂ ਫਿਰ ਕੰਮ ਤੋਂ ਲੱਗਣ ਤੋਂ ਪਹਿਲਾਂ ਚਾਹੀਦਾ ਹੀ ਮਾੜਾ ਮੋਟਾ ਉਹਦਾ।
ਇਹ ਚਾਹ ਪਿਲਾ ਦਿੰਦੇ ਲੈ ਆਇਓ।
ਉਹ ਚੱਲ ਐ ਵੀ ਸ਼ਾਨ ਨਿਆਣੇ ਵਿਚਾਰਾ, ਚਲੋ ਮੇਰਾ ਤਾਂ ਕੋਈ ਚੱਕਰ ਨਹੀਂ।
ਆਹੋ, ਉਹ ਨਾ ਵੀ ਚਾਹੀਦਾ ਹੈ।
ਹਾਂਜੀ।
ਤੇ ਅੱਗੇ ਤਾਂ ਖਾ ਹੀ ਲੈਣਾ ਸਾਰੇ ਨੇ।
ਹਾਂ ਫਿਰ ਚਲੋ ਹੁਣ ਤੂੰ ਇਕੱਲਾ ਥੋੜ੍ਹਾ ਖਾਊਂਗਾ, ਚੰਗਾ ਨਹੀਂ ਲੱਗਦਾ ਏਦਾਂ।
ਹਾਂ, ਉਹ ਵੀ ਹੈ ਨਹੀਂ।
ਤੂੰ ਚੱਲ ਵੀ ਆਪਣੇ ਟਿਕਾਣੇ ਤੇ, ਬਹੁਤ ਖੇਡ ਲਿਆ ਤੂੰ। ਪਹਿਲਾਂ ਕੁੜੀ ਖੇਡੀ ਮੀਆਂ ਜਿਹੜੀ ਆਈ ਸੀ ਆਪਣੇ, ਬਾਅਦ ਚ ਪੈਂਥਰਸ ਨੂੰ ਖੇਡਿਆ, ਤੇ ਹੁਣ ਤੁਸੀਂ ਚਲੋ ਟਿਕਾਣੇ ਤੇ ਆਪਣੀ ਪੂੰਛੀ ਆਪਣੀ ਸਾਂਭ ਕੇ ਰੱਖੋ ਏਦਾਂ, ਠੀਕ ਹੈ? ਸ਼ੇਰ ਭਾਜੀ ਠੀਕ ਹੋ? ਖੁਸ਼ ਮੈਂ ਏਦਾਂ ਕਹਿੰਦਾ ਸੀ, ਮੈਂ ਕਿਹਾ ਵੀ ਚਾਹ ਧਰਦੇ ਤੇ ਬੱਚਿਆਂ ਨੂੰ ਪਿਲਾ ਦੇ ਤੇ ਥੱਲੇ ਭੇਜ ਦੇਵਾਂ, ਸ਼ਨੀਵਾਰ ਹੈ ਵੀ, ਠੀਕ ਨਹੀਂ?
ਠੀਕ ਹੈ ਜੀ।
ਟਾਈਮ ਕੰਮ ਸਟਾਰਟ ਕਰੀਏ ਆਪਾਂ ਤੇ ਤੁਸੀਂ ਵੀ ਟਾਈਮ ਥੱਲੇ ਆਇਓ, ਠੀਕ ਹੈ?
ਹਾਂਜੀ ਹਾਂਜੀ, ਬਸ ਆ ਗਏ ਜੀ। ਓਕੇ ਜੀ, ਓਕੇ, ਆ ਰਹੇ ਹਾਂ ਬਸ ਤੁਹਾਡੇ ਪਿੱਛੇ ਹੀ, ਮਗਰੇ ਆਏ ਤੁਹਾਡੇ।
ਬਸ ਠੀਕ ਹੋ ਗਿਆ, Very good. ਆਪਾਂ ਮੈਂ ਤਾਂ ਰੈਡੀ ਹੋ ਗਏ ਆ, ਆਪਣੀ ਕੋਟੀ ਕੋਟੀ ਕੱਪੜੇ ਕੁਪੜੇ ਚੇਂਜ ਕਰ ਲਏ ਆ। ਕੰਮ ਵਾਲੇ ਕੱਪੜੇ ਪਾ ਕੇ ਨਾ ਜਦੋਂ ਕੰਮ ਕਰਦੇ ਜਾਂ ਆਪਾਂ ਕੰਮ ਕਰਨ ਜਾਂਦੇ ਆ, ਉਦੋਂ ਫੀਲਿੰਗ ਹੋਰ ਹੁੰਦੀ ਹੈ। ਵਰਦੀ ਦਾ ਕਾਰਨ ਇਹੀ ਹੁੰਦਾ ਹੈ, ਆਪਾਂ ਜਿਹੜੇ ਸਿਵਲ ਕੱਪੜਿਆਂ ਵਿੱਚ ਹੁੰਦੇ ਆ ਨਾ, ਤੇ ਉਹਨਾਂ ਵਿੱਚ ਫੀਲਿੰਗ ਨਹੀਂ ਹੁੰਦੀ ਆਪਾਂ ਨੂੰ ਕੰਮ ਕਰਨ ਲੱਗੇ। ਜਦੋਂ ਆਪਾਂ ਵਰਦੀ ਚੇਂਜ ਕਰਕੇ ਜਾਂਦੇ ਆ, ਉਦੋਂ ਐਟੋਮੈਟਿਕ ਤੌਰ ਤੇ ਜਿਹੜਾ ਮਾਈਂਡ ਆਪਣਾ ਸਬਕੌਂਸ਼ੀਅਸ ਮਾਈਂਡ ਆ, ਉਹ ਚੀਜ਼ ਪ੍ਰਪੇਅਰ ਹੋ ਜਾਂਦਾ ਵੀ ਹਾਂ ਹੁਣ ਕੰਮ ਕਰਦੇ। ਇਸ ਕਰਕੇ ਵਰਦੀਆਂ ਬਣੀਆਂ ਹੋਈਆਂ ਬੱਚਿਆਂ ਦੇ ਵੀ, ਹਰੇਕ ਡਿਊਟੀ ਮੈਂਬਰ ਦੀ ਵਰਦੀ ਇਹੀ ਕਾਰਨ ਹੈ। ਪੀਜ਼ਾ ਵਾਲੇ ਡੱਬੇ ਡੱਬੇ ਆਪਣੇ ਤਿਆਰ ਕਰਤੇ। ਇੱਧਰ ਛੋਟੇ ਪੀਜ਼ੇ ਦੇ ਡੱਬੇ ਹੋ ਗਏ, ਤੇ ਇੱਧਰ ਆਪਣੇ ਹੋ ਗਏ ਪੀਂਸਿਆਂ ਦੇ, ਤੇ ਇੱਧਰ ਹੋ ਗਏ ਆਪਣੇ ਕਲਸੋਨੀਆਂ ਦੇ, ਤੇ ਇੱਧਰ ਹੋ ਗਏ ਆਪਣੇ ਵੱਡੇ ਮਕਸੀ ਜਿਹੜੇ ਫੈਮਿਲੀ ਪੀਜ਼ੇ ਉਹਨਾਂ ਦੇ ਡੱਬੇ। ਪੂਰੀ ਲਾਈਨ ਤਿਆਰ ਹੋ ਗਈ ਹੈ ਮਿੱਤਰੋ। ਇੱਧਰ ਕਬਾਬ ਵਾਲੀਆਂ ਪਾਨੀਆਂ ਵੀ ਬਣ ਕੇ ਆਪਣੇ ਰੈਡੀ ਹੋ ਗਈਆਂ। ਦੇਖੋ ਲੱਕੜ ਦੀ ਭੱਠੀ ਇਹ ਚੀਜ਼ ਬਣਦੀ ਹੈ ਮਿੱਤਰੋ, ਵਾਕਈ ਬੈਸਟ ਬਣਦੀ ਹੈ। ਦੇਖੋ ਆਰਡਰ ਵੀ ਆਪਣੇ ਆ ਗਏ ਨੇ ਤੇ ਲਾਈਨ 'ਚ ਲੱਗ ਰਹੇ ਨੇ ਆਰਡਰ ਵੀ ਕਿਹੜਾ ਆਰਡਰ ਪਹਿਲੇ ਆਣਾ, ਕਿਹੜਾ ਬਾਅਦ 'ਚ ਆਣਾ।
ਹਾਂਜੀ ਹਾਂਜੀ, ਏਦਾਂ ਇਹ ਬਾਅਦ ਦੇ ਆ ਜੀ।
ਇਹ ਬਾਅਦ ਵਾਲੇ ਆਰਡਰ ਨੇ।
ਹਾਂਜੀ
ਕਈ ਵਾਰ ਨਾ ਗਾਹਕ ਤੋਂ ਉੱਤੇ ਲਿਖ ਕੇ ਭੇਜ ਦਿੰਦਾ ਪਰਚੀ ਉੱਤੇ, ਜਿੱਦਾਂ ਲਿਖਿਆ ਉੱਤੇ ਇਹਦੇ ਨੋਟ ਦੇ ਵਿੱਚ ਲਿਖ ਕੇ ਭੇਜ ਦਿੰਦੇ ਆ, non mettere nduja sulla diavola, ਵੀ ਦਿਆਵਲਾ ਪੀਸੇ ਉੱਤੇ ਅੰਦੂਈਆ ਨਹੀਂ ਪਾਉਣਾ ਹੈਗਾ। ਇਹ ਵੀ ਪੜ੍ਹਨਾ ਜ਼ਰੂਰੀ ਹੁੰਦਾ ਜੇ ਪਰਚੀ ਉੱਤੇ ਲਿਖਿਆ ਹੁੰਦਾ ਨਾ। ਲਓ ਵੀ ਆਪਣੇ ਆਰਡਰ ਆ ਗਏ ਨੇ ਇੱਧਰ, ਤੇ ਬਸ ਟਾਈਮ 6:30 ਹੋ ਗਏ ਆ, 6:45 ਵਜੇ ਮੁੰਡਿਆਂ ਨੇ ਆਣਾ ਤੇ ਆਪਣੇ ਆਰਡਰ ਤਿਆਰ ਹੈ ਲਗਭਗ। ਜਦੋਂ ਆਏ ਆਪਾਂ ਜਦੇ ਚੱਕਦੇ ਆ ਫੱਟੇ। ਹੁਣ ਟਾਈਮ 10:15 ਹੋ ਗਿਆ ਮਿੱਤਰੋ। ਆਪਾਂ ਨੂੰ ਕੰਮ ਕਾਰ ਕਰਦੇ ਕਰਦੇ ਟਾਈਮ ਕਿੱਦਾਂ ਲੰਘਦਾ ਪਤਾ ਹੀ ਨਹੀਂ ਲੱਗਦਾ। ਸ਼ਨੀਵਾਰ ਨੂੰ ਟਾਈਮ ਹੀ ਨਹੀਂ ਲੱਗਦਾ ਇਹ ਵਲੌਗ ਬਣਾਉਣ ਦਾ। ਕਈ ਮੇਰੇ ਵੀਰ ਮੈਨੂੰ ਕਮੈਂਟ ਕਰਦੇ ਹੁੰਦੇ ਆ, ਬਾਈ ਤੁਸੀਂ ਨਾ ਸ਼ੌਪ ਦਾ ਵਲੌਗ ਥੋੜ੍ਹਾ ਵੱਧ ਬਣਾਇਆ ਕਰੋ। ਚਲੋ ਸੋਮਵਾਰ ਮੰਗਲਵਾਰ ਜਦੋਂ ਕੰਮ ਘੱਟ ਹੁੰਦਾ ਉਹ ਤਾਂ ਚਲੋ ਬਣ ਜਾਂਦਾ ਹੈ, ਮਤਲਬ ਗੱਲ ਹੋਰ ਹੁੰਦੀ ਆ, ਟਾਈਮ ਵੀ ਹੁੰਦਾ ਹੈ, ਕੰਮ ਵੀ ਘੱਟ ਹੁੰਦਾ ਹੈ ਨਾ, ਸਮਾਂ ਲੱਗ ਜਾਂਦਾ ਵਿੱਚ ਬਣਾਉਣ ਵਾਸਤੇ। ਵੀਕਐਂਡ ਨਹੀਂ ਸਮਾਂ ਲੱਗਦਾ ਮੇਰੇ ਤੋਂ ਬਣਾਉਣ ਦਾ। ਇਸ ਕਰਕੇ ਸ਼ੁਰੂਆਤ ਤੇ ਐਂਡ ਦੇ ਵਿੱਚ ਹੁਣ ਆਪਾਂ ਬੰਦ ਕਰਨ ਲੱਗੇ ਹਾਂ। ਤੇ ਸਿਮਰਨ ਦਾ ਕਬਾਬ ਫਿਨਿਸ਼ ਹੋ ਗਿਆ ਤੇ ਘਰ ਨੂੰ ਜਾ ਰਹੇ ਨੇ। ਆਪਾਂ ਹਾਲੇ ਆਪਣਾ ਕੰਮ ਕਰ ਰਹਿੰਦਾ ਹੈ, ਉਹ ਕਰਾਂਗੇ ਆਪਾਂ। ਤੇ ਤੁਸੀਂ ਘਰ ਜਾ ਰੋਟੀ ਪਾਣੀ ਬਣਾਓ ਤੇ ਅਸੀਂ ਬਾਅਦ ਚ ਤੁਹਾਡੇ ਪਿੱਛੇ ਪਿੱਛੇ ਆਉਂਦੇ ਹਾਂ ਤੇ ਛਕਦੇ ਹਾਂ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਮਿਲਾਂਗੇ ਆਪਾਂ ਕੱਲ੍ਹ ਨੂੰ ਹੋਰ ਵਲੌਗ ਦੇ ਵਿੱਚ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਸੋਹਣੇ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।